ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮੇਰੇ ਨਾਲ Jatinderjot Singh Boparai, ਸਾਡੇ ਪਿੰਡ ਦੇ ਨੌਜਵਾਨ ਪ੍ਰੋਗਰੈਸਿਵ ਫਾਰਮਰ ਦੇ ਨਾਲ ਗੱਲਬਾਤ ਕਰਕੇ। ਜਿਸ ਸਮੇਂ ਪੰਜਾਬ ਦੇ ਵਿੱਚ ਦੀਵਾਨਗੀ ਨੌਜਵਾਨਾਂ ਦੇ ਵਿੱਚ ਛਾਈ ਹੋਈ ਹੈ ਮਾਈਗ੍ਰੇਟ ਕਰਨ ਨੂੰ, ਉਸ ਸਮੇਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਨੂੰ ਆਪਣੇ ਕੰਸਰਨ ਰੱਖਦੇ ਨੇ ਪੰਜਾਬ ਦੀ, ਉਸ ਸਮੇਂ ਸਾਡੇ ਪਿੰਡ ਦੇ ਨੌਜਵਾਨ, ਸਾਡੇ ਇਲਾਕੇ ਦੇ ਨੌਜਵਾਨ ਉਸੇ ਦੀਵਾਨਗੀ ਨਾਲ, ਜਿਹੜੀ ਦੀਵਾਨਗੀ ਲੋਕਾਂ ਦੇ ਵਿੱਚ ਫੋਰਨ ਜਾਣ ਦੀ ਹੈ, ਉਸੇ ਦੀਵਾਨਗੀ ਦੇ ਨਾਲ ਖੇਤਾਂ ਦੇ ਵਿੱਚ ਇਨਵੋਲਵ ਹੋਏ ਨੇ। ਉਹ ਵੀ ਚੰਡੀਗੜ੍ਹ ਦੀਆਂ ਗਲੀਆਂ ਦੇ ਵਿੱਚ ਪਾਲਣ ਪੋਸ਼ਣ ਤੋਂ ਬਾਅਦ, ਇੰਗਲੈਂਡ ਦੇ ਵਿੱਚ ਆਪਣੀ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ। ਇਹ ਇੱਕ ਟਵਿਸਟ ਹੈ, ਇਹ ਇੱਕ ਨੌਜਵਾਨਾਂ ਦੇ ਲਈ ਉਦਾਹਰਨ ਹੈ, ਜਿਸ ਤਰੀਕੇ ਦੇ ਨਾਲ ਸਾਡੇ ਇਸ ਨੌਜਵਾਨ ਨੇ ਸਾਡੇ ਇਲਾਕੇ ਦੇ ਵਿੱਚ ਇੱਕ ਐਗਜ਼ਾਮਪਲ ਪੈਦਾ ਕੀਤੀ ਹੈ। ਜੋਤ ਜੀ, welcome.
Thank you very much.
ਹਾਂਜੀ ਜੋਤ ਜੀ, ਸਭ ਤੋਂ ਵੱਡਾ ਸਵਾਲ, ਤੁਹਾਨੂੰ ਦੇਖ ਕੇ ਨਾ ਉਹ ਪੁਰਾਣੇ ਸਮੇਂ ਦੇ ਵਿੱਚ ਜਦੋਂ 2 ਵਜੇ ਕਿਸਾਨ ਹਲ ਚੱਕ ਕੇ ਨਾ ਸੁਬਾਹ ਖੇਤਾਂ ਵੱਲ ਜਾਂਦਾ ਸੀ, ਉਹ ਵੀ ਮਸਤੀ ਦੇ ਨਾਲ,
ਜੀ। ਜੀ।
ਉਸੇ ਤਰੀਕੇ ਦੇ ਨਾਲ ਤੁਸੀਂ ਚੰਡੀਗੜ੍ਹ ਤੋਂ ਕਾਰ ਚੱਕ ਕੇ
ਜੀ।
ਆਪਣੇ ਟਰੈਕਟਰ ਦੇ ਉੱਤੇ ਬੈਠਣ ਦੇ ਲਈ
ਜੀ।
ਜਨੂੰਨ ਦੇ ਵਿੱਚ ਆਉਂਦੇ ਹੋ ਤੇ ਖੇਤੀ ਦੇ ਵਿੱਚ ਇੰਨੀ ਦੀਵਾਨਗੀ ਦਾ।
ਜੀ, ਛੁਪਿਆ ਹੋਇਆ DNA ਦੇ ਵਿੱਚ।
ਹਾਂਜੀ। ਠੀਕ ਹੈ।
ਸ਼ੁਰੂ ਤੋਂ ਕਰਦੇ ਆਏ ਹਾਂ।
ਹਾਂਜੀ।
ਤੇ ਫਿਰ ਵੱਡੀ ਗੱਲ ਹੈ ਕਿ ਸ਼ੌਕ ਹੈ ਇਹ।
ਓਕੇ।
ਇਹ ਸ਼ੁਰੂ ਤੋਂ ਸ਼ੁਰੂ ਕੀਤਾ ਸੀਗਾ ਤਾਂ ਸ਼ੌਕ ਨਾਲ ਹੀ ਸ਼ੁਰੂ ਕੀਤਾ ਸੀ, ਕੋਈ ਧੰਦੇ ਨੂੰ ਲੈ ਕੇ ਨਹੀਂ ਚੱਲੇ।
ਨਹੀਂ, ਦੇਖੋ, ਤੁਸੀਂ ਚੰਡੀਗੜ੍ਹ 'ਚ ਪੈਦਾ ਹੋਏ, ਚੰਡੀਗੜ੍ਹ ਦੇ ਵਿੱਚ ਸਕੂਲਿੰਗ ਕੀਤੀ, ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੇ ਗ੍ਰੈਜੂਏਸ਼ਨ ਚੰਡੀਗੜ੍ਹ ਕੀਤੀ, ਫਿਰ ਉਸ ਤੋਂ ਬਾਅਦ ਫਰਦਰ ਐਜੂਕੇਸ਼ਨ ਦੇ ਲਈ ਤੁਸੀਂ ਇੰਗਲੈਂਡ ਆਪਣੇ ਗਏ East University, East London University.
ਜੀ। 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 ਗ੍ਰੈਜੂਏਸ਼ਨ ਵੀ ਚੰਡੀਗੜ੍ਹ ਹੀ ਕੀਤੀ। ਯੂਕੇ, ਇੰਗਲੈਂਡ ਤੋਂ ਜੀ। East London ਜੀ। ਹਾਂਜੀ।
ਤੇ ਉਸ ਤੋਂ ਬਾਅਦ ਪਿੰਡ ਦੀ ਮਿੱਟੀ ਦੀ ਯਾਦ ਕਿੱਦਾਂ ਆਈ?
ਪਿੰਡ ਤਾਂ ਦੇਖੋ ਜੀ ਪਹਿਲਾਂ ਵੀ ਟੱਚ ਸੀਗਾ, ਜਦੋਂ ਇੰਗਲੈਂਡ ਸੀਗੇ ਉਦੋਂ ਵੀ ਵਾਪਸ ਆਉਂਦਾ ਸੀ, 6-8 ਮਹੀਨਿਆਂ ਬਾਅਦ ਇੱਕ ਸਮੈਸਟਰ ਪੂਰਾ ਕਰਕੇ ਆ ਜਾਣਾ।
ਹਾਂਜੀ।
ਉਸ ਤੋਂ ਬਾਅਦ ਆ ਕੇ ਫਿਰ ਇੱਥੇ ਕੰਮ ਚੱਲਦਾ ਰਿਹਾ।
ਹਾਂਜੀ।
ਤੇ ਮਤਲਬ ਪਿੰਡ ਤਾਂ ਕਦੇ ਟੁੱਟਿਆ ਹੀ ਨਹੀਂ ਨਾ।
ਹਾਂਜੀ।
ਇਹਦਾ ਜਦੋਂ ਛੋਟੇ 5 ਸਾਲ ਦੇ ਸੀਗੇ ਉਦੋਂ ਤੋਂ ਮਤਲਬ ਕਿ ਦਾਦਾ ਜੀ ਦੀ ਗੋਦੀ 'ਚ ਬੈਠ ਕੇ ਟਰੈਕਟਰ ਚਲਾਉਣਾ।
ਜੀ। ਨਹੀਂ, ਪਰ ਇਹ ਜੋ ਜੀ ਇਹ ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਇਹ ਤਾਂ ਸਾਰੇ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਪੈਦਾ ਹੋਏ ਨੇ, ਉਹ ਵੀ ਪਿੰਡਾਂ ਵਿੱਚ ਪੈਦਾ ਹੋਏ ਨੇ, ਜਿਨ੍ਹਾਂ ਨੂੰ ਇੱਥੇ ਹਨੇਰਾ ਹੀ ਦਿਖਦਾ।
ਤੇ ਉਹ ਜੀ। ਨਹੀਂ, ਦਰਅਸਲ ਹਨੇਰਾ ਨਹੀਂ ਦਿਖਦਾ ਜੀ, ਉਹਨਾਂ ਦੇ ਕੋਲੇ ਐਕਸਪੋਜ਼ਰ ਨਹੀਂ ਹੈਗਾ ਵੀ ਕਰਨ ਕੀ।
ਹਾਂਜੀ। ਜੀ।
ਤੇ ਕਰਨ ਲਈ ਉਹਨਾਂ ਨੂੰ ਇੱਕ ਵਾਰ ਬਾਹਰ ਨਿਕਲ ਕੇ ਦੁਨੀਆ ਦੇਖਣੀ ਪੈਣੀ ਹੈ।
ਜੀ।
ਪਰ ਨੌਜਵਾਨ ਜਿੱਥੇ ਗਲਤੀ ਕਰਦਾ ਹੈ ਕਿ ਸਾਰੇ ਦਰਵਾਜ਼ੇ ਬੰਦ ਕਰਕੇ ਜਾਂਦਾ ਪਿੱਛੋਂ।
ਰਾਈਟ।
ਮੈਨੂੰ ਕਾਫੀ ਮੁੰਡੇ ਪੁੱਛਦੇ ਨੇ ਤੇ ਮੈਂ ਸਭ ਤੋਂ ਵੱਡੀ ਸਲਾਹ ਇਹ ਦਿੰਦਾ ਕਿ ਤੁਸੀਂ ਪਹਿਲਾਂ ਟੂਰਿਸਟ ਵੀਜ਼ਾ ਜਾਓ, ਤੁਸੀਂ ਘੁੰਮ ਕੇ ਆਓ, ਤੁਸੀਂ ਤੌਰ ਤਰੀਕਾ ਦੇਖੋ, ਤੁਸੀਂ ਇਕੋਨਮੀ ਦੇਖੋ।
ਜੀ। ਜੀ। ਜੀ।
ਹੋ ਸਕਦਾ ਉੱਥੇ ਤੁਹਾਨੂੰ 15 ਦਿਨਾਂ ਦੇ ਵਿੱਚ ਇਹ ਚੀਜ਼ ਰੀਅਲਾਈਜ਼ ਹੋ ਜਾਏ ਕਿ ਯਾਰ ਮੈਂ ਪੰਜਾਬ 'ਚ ਕੁਝ ਐਸਾ ਕੰਮ ਕਰ ਸਕਦਾ ਜੋ ਉੱਥੋਂ ਸੌਖਾ ਹੋ ਜਾਊਗਾ।
ਜੀ।
ਪਰ ਮੋਸਟਲੀ ਬੰਦੇ ਕੀ ਕਰਦੇ ਨੇ ਕਿ 35-40 ਲੱਖ ਰੁਪਇਆ ਖਰਚ ਦੇਣਾ, ਇੱਧਰੋਂ ਕਰਜ਼ਾ ਲੈ ਲੈਣਾ ਤੇ ਫਿਰ ਵਾਪਸ ਨਹੀਂ ਉਹ ਆ ਸਕਦੇ।
ਹੂੰ
ਫਿਰ ਉਹਨਾਂ ਨੂੰ ਇਹ ਰੀਅਲਾਈਜ਼ ਤਾਂ ਹੁੰਦਾ, ਪਿੰਡ ਤਾਂ ਜਾਣਾ ਚਾਹੁੰਦੇ ਨੇ ਪਰ ਜਾ ਨਹੀਂ ਪਾਉਂਦੇ।
ਹਾਂ, ਤੇ ਅੱਜ ਕੱਲ੍ਹ ਤਾਂ ਸਥਿਤੀ ਇਸ ਤਰ੍ਹਾਂ ਦੀ ਪੈਦਾ ਹੋਈ ਹੈ ਜੋਤ ਜੀ ਕਿ ਅਗਰ ਕੋਈ ਨੌਜਵਾਨ ਬਾਹਰ ਜਾਣ ਦੇ ਵਿੱਚ ਨਾਕਾਮ ਹੋ ਜਾਵੇ ਤਾਂ ਉਹ ਆਪਣੀ ਜ਼ਿੰਦਗੀ ਨੂੰ ਜ਼ਿੰਦਗੀ ਹੀ ਨਹੀਂ ਸਮਝਦਾ, ਉਹ ਇਹ ਸਮਝਦਾ ਕਿ ਪਤਾ ਨਹੀਂ ਉਸ ਨੂੰ ਕਿੱਡੀ ਵੱਡੀ ਬਿਮਾਰੀ ਲੱਗੀ ਹੈ।
ਹਾਂਜੀ, ਨਹੀਂ, ਇਹ ਹਰ ਸਮਾਜ ਦੇ ਵਿੱਚ ਇਹ ਚੀਜ਼ ਹੁੰਦੀ ਹੈ ਜੀ।
ਜੀ।
ਆਪਣੇ ਥੋੜ੍ਹੀ ਜਿਹੀ ਲੇਟ ਆਈ ਹੈ।
ਹਾਂਜੀ।
ਅੱਜ ਤੋਂ 20 ਕੁ ਸਾਲ ਪਹਿਲਾਂ ਜੇ ਆਪਾਂ ਜਦੋਂ 21st sanctuary start ਹੋਈ ਹੈ, ਗੁਜਰਾਤੀ ਬਹੁਤ ਬਾਹਰ ਗਏ ਨੇ।
ਹਾਂਜੀ। ਓਕੇ।
ਗੁਜਰਾਤ ਤਕਰੀਬਨ ਹੁਣ ਤੁਸੀਂ ਜਿਹੜੇ ਮਰਜ਼ੀ ਕੰਟਰੀ ਚਲੇ ਜਾਓ, ਹੋਟਲ ਇੰਡਸਟਰੀ ਸਾਰੇ, ਪਰ ਅੱਜ ਦੀ ਡੇਟ 'ਚ ਨਹੀਂ ਜਾ ਰਹੇ।
ਜੀ।
ਉਦੋਂ ਥੋੜ੍ਹਾ ਜਿਹਾ ਸਟੇਬਲ ਸੀਗੇ, ਸੈਟਲ ਹੋਣਾ, ਕਮਾਉਣਾ, ਜੌਬ ਲੈਣੀ।
ਹਾਂਜੀ।
ਅੱਜ ਦੀ ਡੇਟ 'ਚ ਦੇ ਵਿੱਚ ਬਹੁਤ ਕੰਮ ਟਾਈਟ ਹੈ ਬਾਹਰ, ਈਵਨ ਰਿਸੈਸ਼ਨ ਵੀ ਹੈ।
ਜੀ। ਹਾਂਜੀ।
ਮੈਂ ਤਾਂ ਕਹੂੰਗਾ ਜਿਵੇਂ ਹੁਣ ਕੈਨੇਡਾ ਜਾਂਦੇ ਆ, ਮੈਂ ਕਾਫੀ ਉਹਨਾਂ ਪੁੱਛਿਆ, ਮੈਂ ਯਾਰ ਵੀ ਤੁਹਾਨੂੰ ਐਟਲੀਸਟ ਇਹ ਦੱਸੋ ਵੀ ਕੈਨੇਡਾ ਦੀ ਇਕੋਨਮੀ ਵਰਲਡ ਲੈਵਲ ਤੇ ਕਿੱਥੇ ਹੈ?
ਜੀ।
ਇੰਡੀਆ ਚੌਥੇ ਲੈਵਲ ਤੇ ਹੈ।
Very good.
ਆਪਾਂ ਚੌਥੇ ਨੰਬਰ ਦੀ ਇਕੋਨਮੀ ਹੈ ਵਰਲਡ ਦੀ, ਕੈਨੇਡਾ ਤਾਂ 21 ਹੈ।
ਜੀ ਬਿਲਕੁਲ। ਹਾਂਜੀ।
ਤੇ ਤੁਸੀਂ
ਤੁਸੀਂ ਇੱਥੇ ਸਰਦਾਰ ਹੋ, ਉੱਥੇ ਤੁਸੀਂ ਲੇਬਰਰ ਹੋ।
ਉਹ ਤਾਂ ਹੈ ਹੀ ਬਿਲਕੁਲ ਬਿਲਕੁਲ।
ਹਾਂਜੀ।
ਸੋ ਬਸ ਫਾਈਂਡ ਆਊਟ ਕਰਨ ਦੀ ਚੀਜ਼ ਇਹੀ ਹੈ ਕਿ ਜੱਟਾਂ ਦੀ ਕਮਿਊਨਿਟੀ ਜਿਹੜੀ ਹੈ ਉਹ ਮਾਈਗ੍ਰੇਟ ਹੋ ਰਹੀ ਹੈ, ਬਾਣੀਏ ਕਿਉਂ ਨਹੀਂ ਜਾ ਰਹੇ?
ਹੂੰ ਹੂੰ ਬਿਲਕੁਲ।
ਬਾਂਸਲ, ਗਰਗ, ਗੋਇਲ, ਇਹ ਸਾਰੀ ਕਮਿਊਨਿਟੀ।
ਹੂੰ
ਅੱਛਾ, ਟ੍ਰੇਡਰ ਕਮਿਊਨਿਟੀ ਜੋ ਨੌਨ ਬਾਣੀਏ ਨੇ, ਅਰਬਨ ਕਮਿਊਨਿਟੀ।
ਹੂੰ ਹੂੰ ਹੂੰ
ਤੁਸੀਂ ਬੜੇ ਸ਼ਹਿਰ ਨੂੰ ਜਾਓ, ਤੁਸੀਂ ਖਰੜ ਚਲੇ ਜਾਓ, ਸਮਰਾਲੇ ਚਲੇ ਜਾਓ, ਜਿੰਨਾ ਹਿੰਦੂ ਭਾਈਚਾਰਾ, ਉਹਨਾਂ ਦੇ ਜਵਾਕ ਕੀ ਕਰ ਰਹੇ ਨੇ?
ਹਾਂਜੀ। ਬਿਲਕੁਲ। ਹੂੰ
ਉਹ 50,000 ਦੀ ਨੌਕਰੀ ਲੈ ਕੇ ਇੱਥੇ ਖੁਸ਼ ਨੇ।
ਹੂੰ
ਕਿਉਂ? ਕਿਉਂਕਿ 50,000 ਦੀ ਪਰਚੇਜ਼ਿੰਗ ਪਾਵਰ ਇੰਡੀਆ ਦੇ ਵਿੱਚ ਬਾਹਰ 20 ਲੱਖ, 1.5 ਲੱਖ ਦੇ ਬਰਾਬਰ ਹੈ। 3 ਟਾਈਮਸ ਹੋ ਜਾਂਦੀ ਹੈ।
ਹੂੰ
ਰੈਂਟ 3 ਟਾਈਮਸ ਹੈ, ਖਾਣਾ 3 ਟਾਈਮਸ ਹੈ, ਐਕਸਪੈਂਸਸ 3 ਟਾਈਮਸ ਨੇ, ਟੈਕਸ।
ਤੁਸੀਂ ਤਾਂ ਇਹ ਸਾਰਾ ਕੁਝ ਕੈਲਕੂਲੇਸ਼ਨ ਕਰਕੇ ਦੇਖ ਲਈ, ਤੇ ਮੈਨੂੰ ਇੱਕ ਜਿਹੜਾ ਸਾਡੇ ਇਲਾਕੇ ਦਾ ਇੱਕ ਬੜਾ ਯਾਨੀ ਕਿ ਇੱਕ ਕੁਐਸਚਨ ਮਾਰਕ ਹੈ ਕਿ ਇਹ ਲੜਕਾ ਜੋਤ ਇੰਨਾ ਕੁਛ ਇਹਦੇ ਬਾਵਜੂਦ, ਐਜੂਕੇਸ਼ਨ ਹੋਣ ਦੇ ਬਾਵਜੂਦ ਇੱਕ ਖੇਤਾਂ ਦੀ ਮਿੱਟੀ ਕਿਉਂ ਛਾਣ ਰਿਹਾ?
ਜੀ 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 ਜੀ। ਨਹੀਂ, ਇਹ ਤਾਂ ਨੋਬਲ ਪ੍ਰੋਫੈਸ਼ਨ ਹੈ ਜੀ।
ਹਾਂਜੀ।
ਮਤਲਬ ਇਹ ਤਾਂ ਆਪਾਂ ਕੰਸੀਡਰ ਕਰ ਰਹੇ ਹਾਂ ਵੀ ਥੱਲੇ ਵਾਲਾ ਇਹ।
ਹੂੰ ਹੂੰ
ਇਹ ਲੋ ਲੈਵਲ ਨਹੀਂ ਹੈ, ਇਹ ਉਲਟਾ ਹਾਈ ਲੈਵਲ ਹੈ।
ਹੂੰ
ਰੈਕੋਗਨੀਸ਼ਨ ਦਾ ਫਰਕ ਹੈ। ਮੈਂ ਰੈਕੋਗਨਾਈਜ਼ ਕਰ ਪਾ ਰਿਹਾ ਕਿ ਹਾਈ ਲੈਵਲ ਧੰਦਾ ਇਹ ਕਿੱਤਾ ਵੀ ਹੈ, ਮੈਂ ਆਪਣਾ ਮਾਲਕ ਹਾਂ।
ਹੂੰ ਹੂੰ
ਅੱਜ ਮਨ ਕਰ ਰਿਹਾ ਕਰੂੰਗਾ ਕੰਮ, ਨਹੀਂ ਕਰੂੰਗਾ ਕੱਲ ਕਰ ਲੂੰਗਾ। ਕਿਸੇ ਨੂੰ ਜਵਾਬਦੇਹੀ ਨਹੀਂ ਹੈਗੀ ਮੇਰੀ। ਮੈਂ ਆਪਦਾ ਆਪ ਕੰਮ ਕਰਦਾ। ਅੱਛਾ, ਮੈਂ ਕਿਸੇ ਦਿਨ ਚਾਹਾਂ ਤਾਂ ਮੈਂ 18 ਘੰਟੇ ਵੀ ਕਰ ਸਕਦਾ। ਤੇ ਮੈਂ ਅਗਰ ਐਕਸਟਰਾ ਟਾਈਮ ਕਰੂੰਗਾ, ਉਹਦੇ ਰਿਵਾਰਡਸ ਮੈਨੂੰ ਮਿਲਨੇ ਆ। ਸੈਲਫ ਓਨਡ ਬਿਜ਼ਨਸ ਹੋ ਗਿਆ ਨਾ ਇਹ। ਤੁਸੀਂ ਸੈਲਫ ਓਨਡ ਬਿਜ਼ਨਸ ਕੋਈ ਹੋਰ ਦੇਖੋ ਕਰਕੇ, ਤੁਹਾਨੂੰ ਬਹੁਤ ਜ਼ਿਆਦਾ ਹਾਈ ਇਨਵੈਸਟਮੈਂਟ ਚਾਹੀਦੀ ਹੋਊਗੀ। ਫਿਰ ਮੈਂ ਆਪਣੇ ਘਰ 'ਚ ਬੈਠਾ। ਸਭ ਤੋਂ ਵੱਡੀ ਐਡਵਾਂਟੇਜ ਜੋ ਅੱਜ ਕੱਲ ਜਵਾਨ ਤਾਂ ਦੇਖ ਹੀ ਨਹੀਂ ਰਹੇ ਕਿ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਤੁਸੀਂ ਚਾਰ ਬੰਦੇ ਇਕੱਠੇ ਹੋ, ਸ਼ਾਮ ਨੂੰ ਡਿਨਰ ਟੇਬਲ ਤੇ ਇਕੱਠੇ ਬੈਠਦੇ ਹੋ, ਇਹਦੀ ਬਹੁਤ ਜ਼ਿਆਦਾ ਵੈਲਿਊ ਹੈ। ਆਫਟਰ 50s ਤੁਸੀਂ ਰੀਅਲਾਈਜ਼ ਕਰੋਗੇ ਕਿ ਯਾਰ, ਮੈਂ ਥੋੜੇ ਪੈਸੇ ਘੱਟ ਕਮਾ ਲੈਂਦਾ ਪਰ ਮੈਂ ਫੈਮਿਲੀ 'ਚ ਰਹਿੰਦਾ, ਪਰ ਉਦੋਂ ਤੁਸੀਂ ਨਹੀਂ ਕਰ ਸਕਦੇ।
ਦੂਸਰਾ ਜਿਹੜਾ ਜਿਸ ਤਰੀਕੇ ਨਾਲ ਅਸੀਂ ਬੜੀ ਸਵੀਅਰ ਕੋਲਡ ਵੈਦਰ ਦੇ ਵਿੱਚ ਰਹਿੰਦੇ ਆ ਤੇ ਉਹ ਵੀ ਥਰਡ ਲੇਬਰ ਕਲਾਸ ਦੇ ਵਿੱਚ, ਤੇ ਫਿਰ ਇੱਥੇ ਤੁਸੀਂ ਆਪਣਾ ਸੈਲਫ ਓਨਰ ਹੋ ਤੇ
ਸੈਕਿੰਡ, ਤੁਹਾਡੀ ਜਨਰੇਸ਼ਨ। ਹਾਂ ਹਾਂ ਜੀ। ਕੇਅਰ ਦੇਖ ਲਓ, 6-6 ਮਹੀਨੇ ਦੀ ਅਪਾਇੰਟਮੈਂਟਸ ਨੇ, ਕੋਈ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਮੈਡੀਸਨ ਹੈ ਨਹੀਂਗੀ।
ਹੂੰ ਹੂੰ
ਆਪਣੇ ਜਾਓ ਮੈਡੀਕਲ ਸਟੋਰ ਤੋਂ, ਜੋ ਜੋ ਤੁਹਾਨੂੰ ਚਾਹੀਦਾ ਲੈ ਲਓ।
ਅੱਛਾ ਸਰ, ਹੁਣ ਆਪਾਂ ਆਉਂਦੇ ਆ ਤੁਹਾਡੇ ਜਿਹੜਾ ਹਾਈ ਟੈਕ ਜਿਹੜੀ ਖੇਤੀ ਹੈ, ਉਹ ਤੁਸੀਂ ਕਿਸ ਤਰੀਕੇ ਨਾਲ, ਕਦੋਂ ਇਹ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਮੈਂ ਇਸ ਨੂੰ ਅਗਰ ਖੇਤੀ ਕਰਨੀ ਆ ਤਾਂ ਕਰਨੀ ਇੱਕ ਵਰਲਡ ਲੈਵਲ ਦੀ ਟੈਕਨੋਲੋਜੀ ਦੇ ਨਾਲ ਹੈ?
ਜੀ। ਦੇਖੋ ਜੀ, ਕੋਵਿਡ ਆਇਆ ਸੀਗਾ 2020 ਦੇ ਵਿੱਚ, ਉਦੋਂ ਇਹ ਸਟਾਰਟਿੰਗ ਹੋਈ।
ਜੀ।
ਉਸ ਤੋਂ ਪਹਿਲਾਂ ਤਾਂ ਸਿਰਫ ਘਰ ਦੀ ਘਰ ਦੀ ਖੇਤੀ ਅਸੀਂ ਕਰਦੇ ਸੀਗੇ, ਮਤਲਬ ਜਿੰਨੀ ਘਰ ਦੀ ਜ਼ਮੀਨ ਹੈ ਉਹ 'ਚ ਕਰ ਲੈਣੀ।
ਓਕੇ।
ਤੇ ਕਿਉਂਕਿ ਬੇਸਿਕਲੀ ਮੇਰੇ ਗ੍ਰੈਂਡਫਾਦਰ ਇੱਥੇ ਰਹਿੰਦੇ ਨੇ, ਉਹਨਾਂ ਨੇ ਸਾਡੇ ਕੋਲ ਆਉਣਾ ਹੀ ਮਨਾ ਕਰਤਾ ਮੋਹਾਲੀ, ਆਪਣੀ ਰੈਜ਼ੀਡੈਂਸ ਮੋਹਾਲੀ ਹੈ ਇਸ ਟਾਈਮ।
ਹਾਂਜੀ। ਜੀ।
ਤੇ ਕਿਉਂਕਿ ਹੁਣ ਫਾਦਰ ਸਾਹਿਬ ਪ੍ਰੈਕਟਿਸ ਕਰਦੇ ਨੇ, ਮੈਂ ਸਟਾਰਟ ਕਰਤੀ ਸੀਗੀ ਤੇ ਥੱਲੇ ਚਲੋ ਬ੍ਰਦਰ ਵੀ ਆ ਰਿਹਾ।
ਹਾਂਜੀ। ਓਕੇ।
ਸਾਨੂੰ ਇਹ ਸੀਗਾ ਵੀ ਚਲੋ ਉੱਥੋਂ ਸਾਰਾ ਸ਼ਿਫਟ ਕਰਕੇ, ਲੀਜ਼ ਆਊਟ ਕਰਕੇ ਮਾਈਗ੍ਰੇਟ ਕਰ ਜਾਈਏ, ਵੀ ਅਸੀਂ ਫਿਰ ਦੋ ਜਗ੍ਹਾ ਨਹੀਂ ਕਰ ਪਾਵਾਂਗੇ।
ਹੂੰ
ਬਟ ਉਹ ਉਹਨਾਂ ਨੇ ਰਿਫਿਊਜ਼ ਕਰਤਾ ਕਿ ਵੀ ਮੈਂ ਤਾਂ ਇੱਥੇ ਰਹੂੰਗਾ ਜਿੰਨਾ ਦੇਰ ਹੈਗਾ, ਤੇ ਤੁਸੀਂ ਆਓ ਤੇ ਸਾਂਭੋ।
ਓਕੇ। ਓਕੇ।
ਤੇ ਪਾਰਸ਼ਲੀ ਕਰਨਾ ਫਿਰ ਸਾਨੂੰ ਥੋੜਾ ਜਿਹਾ ਡਿਫਿਕਲਟ ਲੱਗਦਾ ਸੀ, ਐਫਰਟਸ ਉਨੇ ਹੀ ਲੱਗਦੇ ਨੇ, ਟਾਈਮ ਉਨਾ ਹੀ ਲੱਗਦਾ।
ਹਾਂਜੀ।
ਫਿਰ ਉਦੋਂ ਸੋਚਿਆ ਵੀ ਚਲੋ ਇੱਕ ਤਾਂ ਥੋੜਾ ਜਿਹਾ ਇਹਨੂੰ ਐਕਸਪੈਂਡ ਕਰੀਏ, ਤੇ ਐਕਸਪੈਂਡ ਕਰਾਂਗੇ ਤਾਂ ਕੁਝ ਨਵੀਂ ਟੈਕਨੋਲੋਜੀ ਲੈ ਕੇ ਆ ਪਾਵਾਂਗੇ, ਸਾਨੂੰ ਦੇਖ ਕੇ ਹੋਰ ਚਾਰ ਬੰਦੇ ਸਿੱਖਣਗੇ।
ਹੂੰ ਹਾਂਜੀ। ਹਾਂਜੀ।
ਫਿਰ ਉਦੋਂ ਤੋਂ ਇੱਕ ਚੀਜ਼ ਠਾਣੀ ਵੀ ਜਿਹੜਾ ਮਤਲਬ ਫਿਰ ਕਿਉਂਕਿ ਉਹੀ ਸੇਮ ਜਿਹੜਾ ਤੁਹਾਡਾ ਕੁਐਸਚਨ ਸੀਗਾ, 4 ਸਾਲ ਪਹਿਲਾਂ ਬਹੁਤ ਜਣਿਆਂ ਨੇ ਪੁੱਛਿਆ ਕਿ ਯਾਰ ਤੁਸੀਂ ਸਾਰਾ ਕੁਝ ਹੁੰਦੇ ਹੋ, ਤੁਸੀਂ ਮਿੱਟੀ ਨਾਲ ਮੱਥਾ, ਖੇਤੀ ਨਾਲ ਮੱਥਾ।
ਹਾਂਜੀ। ਹਾਂਜੀ।
ਤੇ ਉਹ ਚੀਜ਼ ਬੜੀ ਇੱਕ ਤਰ੍ਹਾਂ ਦੀ ਮਤਲਬ ਹਰਟ ਕਰੀ ਵੀ ਜਿਹਨੇ ਆਪਾਂ ਨੂੰ ਪੰਜਾਬ ਨੂੰ ਐਜ਼ ਅ ਸਟੇਟ ਖੜਾ ਕੀਤਾ, ਆਪਾਂ ਹੁਣ ਉਹਦੀ ਲੱਤ ਮਾਰਨ ਲੱਗੇ ਹੋਏ ਆ ਵੀ ਇਹ ਚੋਂ ਕੁਝ ਨਿਕਲਦਾ ਨਹੀਂ ਹੈ।
ਹਾਂਜੀ। ਬਿਲਕੁਲ। ਹਾਂਜੀ।
ਤੇ ਮੈਂ ਇਹ ਕੱਢਿਆ ਕਿ ਨਿਕਲਦਾ ਸਾਰਾ ਕੁਝ ਹੈ, ਬਸ ਆਪਣੇ ਖਰਚੇ ਜ਼ਿਆਦਾ ਵਧਾਏ ਹੋਏ ਨੇ।
ਹੂੰ ਹੂੰ ਮੈਨੇਜਮੈਂਟ।
ਮੈਨੇਜਮੈਂਟ ਬਿਲਕੁਲ ਨਹੀਂ ਹੈਗੀ।
ਮੈਨੇਜਮੈਂਟ ਦੀ।
ਖੇਤੀ ਨੂੰ ਆਪਾਂ ਟਾਈਮ ਨਹੀਂ ਦੇਣਾ, ਆਪਾਂ ਤਾਂ ਫੋਨ ਤੇ ਰਹਿਣਾ, ਆਪਾਂ ਖੇਡ ਮੇਲਿਆਂ ਤੇ ਰਹਿਣਾ। ਫਸਲ ਪਿੱਛੇ ਖਰਾਬ ਹੋ ਜਾਂਦੀ ਹੈ, ਫਿਰ ਆਪਾਂ ਕਹਿੰਦੇ ਹਾਂ ਕਿ ਯਾਰ ਖੇਤੀ ਨੇ ਕੁਝ ਬਚਾਇਆ ਨਹੀਂ। ਫਿਰ ਮੈਂ ਉਦੋਂ ਤੋਂ ਇਹ ਚੀਜ਼ ਠਾਣੀ ਕਿ ਕੁਝ ਡਿਫਰੈਂਟ, ਸਰਕਾਰੀ ਖਰੀਦ ਵਾਲੀਆਂ ਫਸਲਾਂ ਤੋਂ ਹਟ ਕੇ ਪ੍ਰਾਈਵੇਟ ਪ੍ਰੋਡਿਊਸ। ਤਕਰੀਬਨ ਹੁਣ ਦੇਖੋ, ਆਲੂ ਪ੍ਰਾਈਵੇਟ ਵਿਕਦਾ ਵਾ, ਮੱਕੀ ਪ੍ਰਾਈਵੇਟ ਵਿਕਦੀ ਆ, ਬਾਸਮਤੀ ਪ੍ਰਾਈਵੇਟ ਵਿਕਦੀ ਆ। ਸੋ ਜਿਹੜਾ ਸਪੋਰਟ ਸਿਸਟਮ ਉਹ ਛੱਡ ਕੇ ਵੀ ਆਪਾਂ ਅਗਰ ਬਾਹਰ ਨਿਕਲ ਕੇ ਕੰਮ ਕਰਾਂਗੇ ਤਾਂ ਆਪਾਂ ਨੂੰ ਗੇਨਸ ਜ਼ਿਆਦਾ ਮਿਲਣਗੇ, ਵੀ ਇਹ ਕਰਕੇ ਦਿਖਾਈਏ। ਫਿਰ ਜਦੋਂ ਉਸ ਫੀਲਡ ਦੇ ਵਿੱਚ ਪਏ ਤਾਂ ਫਿਰ ਸਲੋਲੀ ਸਲੋਲੀ ਪਤਾ ਲੱਗਿਆ ਕਿ ਮੈਕਨਾਈਜੇਸ਼ਨ ਜ਼ਰੂਰੀ ਹੈ।
ਅੱਛਾ, ਦੂਸਰਾ ਸਰ, ਜਿਸ ਤਰੀਕੇ ਦੇ ਨਾਲ ਦੇਖੋ, ਇੱਕ ਸੀਗਾ ਕਿ ਜਿਹੜਾ ਵੀ ਖੇਤ ਕਹਿੰਦੇ ਸੀ ਕਿ ਇਹ ਬੇਕਾਰ ਹੈ, ਠੀਕ ਹੈ, ਉਸ ਖੇਤ ਨੂੰ ਤੁਸੀਂ ਸੋਨਾ ਬਣਾ ਦਿੱਤਾ। ਤੇ ਲੋਕੀ ਕਹਿੰਦੇ ਸੀ ਐਵੇਂ ਤੇਲ ਫੂਕੀ ਜਾ ਰਿਹਾ। ਪਰ ਜਿਹੜਾ ਅਸਲੀ ਇਸ ਜ਼ਮੀਨ ਨਾਲ ਜੁੜਿਆ ਹੋਇਆ ਜੱਟ ਹੈ, ਉਸ ਨੂੰ ਆਪਣੇ ਪੁਰਾਣੇ ਦਿਨ ਯਾਦ ਆਉਂਦੇ ਸੀ ਕਿ ਕਿਵੇਂ ਉਸ ਨੇ ਬੌਲਦਾਂ ਵਾਲੇ ਹਲ ਦੇ ਨਾਲ ਇਸ ਜੰਗਲਾਂ ਦੇ ਝਾੜੀਆਂ ਦੇ ਵਿੱਚ ਇਹ ਖੇਤਾਂ ਨੂੰ ਤਿਆਰ ਕੀਤਾ ਸੀ ਤੇ ਜਿਹਨੂੰ ਹੁਣ ਬੇਕਾਰ ਕਹਿੰਦੇ ਨੇ, ਤੇ ਫਿਰ ਤੁਸੀਂ ਉਸ ਨੂੰ ਫਿਰ ਸੋਨਾ ਬਣਾ ਦਿੱਤਾ।
ਦੇਖ ਲਓ ਤੁਸੀਂ, ਜਿੱਥੇ ਜਿਹਨੂੰ ਲੋਕ 3 ਸਾਲ ਪਹਿਲਾਂ ਬੇਕਾਰ ਕਹਿੰਦੇ ਸੀ, ਹੁਣ ਉਹੀ ਖੇਤ ਝੋਟੇ ਦੇ ਸਿਰ ਵਰਗਾ ਹੋਇਆ ਪਿਆ। ਇਹ ਪਤਾ ਕੀ ਹੈ ਜੀ, ਖੇਤ ਨਾਲ ਨਾ ਇੱਕ ਆਪਣਾ ਬੌਂਡ ਬਣਦਾ, ਇੱਕ ਰਿਸ਼ਤਾ ਬਣਦਾ। ਤੁਸੀਂ ਉਹਦੇ 'ਚ ਇਨਵੈਸਟ ਕਰਦੇ ਹੋ, ਖੇਤ ਤੁਹਾਡੇ 'ਚ ਇਨਵੈਸਟ ਕਰੇਗਾ। ਤੁਸੀਂ ਉਹਨੂੰ ਨਿਗਲੈਕਟ ਕਰੋਗੇ, ਖੇਤ ਤੁਹਾਨੂੰ ਨਿਗਲੈਕਟ ਕਰੇਗਾ। ਜਿਵੇਂ ਕਹਿੰਦੇ ਜੱਟ ਦੇ ਜ਼ਮੀਨ ਦਾ ਰਿਸ਼ਤਾ ਹੁੰਦਾ ਨਾ, ਇਹ ਕੁਝ ਵੈਲਿਊਜ਼ ਪੁਰਾਣੀਆਂ ਸੀਗੀਆਂ, ਇਹ ਬਹੁਤ ਟ੍ਰੈਡੀਸ਼ਨਲ ਟਰੂ ਕੋਰ ਵੈਲਿਊ ਸੀ, ਉਹ ਛੱਡਤੀਆਂ। ਜਿਹੜੀ ਮਿਲੇਨੀਅਮ ਜਨਰੇਸ਼ਨ ਆਈ 90s ਤੋਂ ਬਾਅਦ, ਉਹਨੇ ਛੱਡਤੀਆਂ। ਉਹ ਨਕਾਰਨ ਲੱਗ ਗਏ ਕਿ ਬਸ ਐਤਕੀ ਦਾ ਸਾਲ ਆਪਾਂ ਕਰ ਲਈਏ, ਗਾਹਾਂ ਦਾ ਸਾਲ ਕੋਈ ਹੋਰ ਆਊਗਾ, ਦੇਖਾਂਗੇ। ਉਵੇਂ ਦਾ ਹੀ ਫਿਰ ਆਪਣੇ ਨਾਲ ਖੇਤ ਕਰਨ ਲੱਗ ਗਏ। ਆਪਾਂ ਖੇਤ ਜਾਈਏ ਨਾ, ਗੱਲ ਕਰੀਏ ਫਸਲ ਨਾਲ, ਤਾਂ ਫਸਲ ਆਪਾਂ ਨੂੰ ਪਹਿਲਾਂ ਦੱਸ ਦਿੰਦੀ ਹੈ ਕਿ ਆਹ ਚੀਜ਼ ਮੈਨੂੰ ਲੋੜ ਆ ਵੀ ਤੂੰ ਕਰ ਦੇ।
ਨਹੀਂ, ਤੁਹਾਡੀ ਜਿਹੜੀ ਖੇਤੀ ਕਰਨ ਦਾ ਜਿਹੜਾ ਤੌਰ ਤਰੀਕਾ ਸੀਗਾ ਸਰ, ਉਹ ਇੱਕ ਕਿਸੇ ਵੀ ਜਿਹੜੇ ਆਪਣੇ ਫੋਰਨਰ ਕੰਮ ਕਰਦੇ ਨੇ, ਜਿਸ ਤਰ੍ਹਾਂ ਅਸੀਂ ਜਿਨ੍ਹਾਂ ਦੇ ਥੱਲੇ ਜਾ ਕੇ ਅਸੀਂ ਗੋਰਿਆਂ ਦੇ ਕੰਮ ਕਰਦੇ ਹਾਂ, ਉਹ ਖੇਤਾਂ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਦੇ ਬੱਚੇ ਤੋਂ ਲੈ ਕੇ ਲੇਡੀਜ਼ ਤੋਂ ਲੈ ਕੇ ਖੇਤਾਂ 'ਚ।
ਕਰ ਰਹੇ ਹਾਂ। ਬਿਲਕੁਲ ਰਹਿੰਦੇ ਜੀ।
ਬਿਲਕੁਲ ਉਹੀ ਤੌਰ ਤਰੀਕਾ ਤੁਹਾਡਾ ਸੀ ਤੇ ਉਹੀ ਸਾਡੇ ਪੁਰਾਣੇ ਜੱਟਾਂ ਦਾ ਤੌਰ ਤਰੀਕਾ ਸੀ। ਤੇ ਜੋ ਜੀ, ਕਿਉਂਕਿ ਤੁਹਾਤੋਂ ਬੜਾ ਕੁਝ ਸਿੱਖਣ ਨੂੰ ਮਿਲਣਾ ਹੈਗਾ, ਤੇ ਅੱਜ ਦੇ ਪਾਰਟ ਦੇ ਵਿੱਚ ਇਹ ਇੱਕ ਇੰਟਰੋਡਕਸ਼ਨ ਪਾਰਟ ਹੈਗਾ, ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਜਿਹੜੇ ਐਪੀਸੋਡਸ ਨੇ, ਉਹਦੇ ਵਿੱਚ ਮੈਂ ਤੁਹਾਡੀ ਕਿਸ ਤਰੀਕੇ ਦੀ ਟੈਕਨੋਲੋਜੀ ਵਰਤਦੇ ਹੋ, ਕਿਸ ਤਰੀਕੇ ਦੇ ਖੇਤੀ ਕਰਨ ਦੇ ਤੁਹਾਡੇ ਢੰਗ ਨੇ, ਕਿਸ ਕਿਸ ਤਰੀਕੇ ਨਾਲ ਤੁਸੀਂ ਇਸ ਵਿੱਚ ਪ੍ਰੋਗਰੈਸ ਕੀਤੀ, ਉਹਨਾਂ ਦੇ ਉਹ ਐਪੀਸੋਡਸ ਦੇ ਵਿੱਚ ਆਪਾਂ ਗੱਲ ਕਰਦੇ ਰਵਾਂਗੇ। ਹੁਣ ਮੈਂ ਪਲੀਜ਼ ਜਾਣਨਾ ਚਾਹੁੰਦਾ ਕਿ ਜਿਹੜੇ ਤੁਹਾਡੇ ਗ੍ਰੈਂਡਫਾਦਰ ਸੀਗੇ, ਸਰਦਾਰ ਨਿਰਮਲ ਸਿੰਘ ਜੀ, ਉਹ ਵੀ ਇੱਕ ਐਜੂਕੇਟਿਡ ਹੈਡਮਾਸਟਰ ਸੀ।
ਹੈਡਮਾਸਟਰ ਸੀਗੇ ਜੀ, ਬਿਲਕੁਲ ਸੀਗੇ।
ਤੇ ਉਹਨਾਂ ਨੂੰ ਵੀ ਖੇਤੀ ਨਾਲ ਬੜਾ ਲਗਾਅ ਸੀ।
ਬਹੁਤ ਲਗਾਵ ਸੀਗਾ।
ਤੇ ਉਸ ਤੋਂ ਬਾਅਦ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ, ਉਹ ਆਪਣੇ ਪ੍ਰੋਫੈਸ਼ਨਲ ਲਾਇਰ ਨੇ, ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ ਐਜ਼ ਅ ਸੀਨੀਅਰ ਲਾਇਰ। ਤੇ ਤੁਹਾਡਾ ਜਿਹੜਾ ਯੰਗਰ ਬ੍ਰਦਰ ਹੈ ਉਹ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਥਰਡ ਈਅਰ ਦੇ ਵਿੱਚ ਲਾਅ ਕਰ ਰਿਹਾ ਤੇ ਪ੍ਰੋਫੈਸ਼ਨਲ ਸ਼ੂਟਰ ਹੈ।
ਜੀ, Law ਕਰ ਰਿਹਾ। ਜੀ। ਸ਼ੂਟਰ ਹੈ ਜੀ।
ਸ਼ੂਟਰ ਹੈ।
ਨੈਸ਼ਨਲ ਖੇਡਿਆ ਹੋਇਆ।
ਨੈਸ਼ਨਲ ਖੇਡਿਆ ਹੋਇਆ।
ਜੀ।
ਤੇ ਤੁਸੀਂ ਫੁੱਟਬਾਲ ਦੇ ਵਿੱਚ?
ਮੈਂ, ਹਾਂਜੀ।
ਹਾਂਜੀ, ਆਪਣੇ
ਕਾਲਜ ਟਾਈਮ ਤੱਕ ਮੈਂ ਚੰਡੀਗੜ੍ਹ ਐਸੋਸੀਏਸ਼ਨ ਦੇ ਵਿੱਚ, CFA ਕਹਿੰਦੇ ਚੰਡੀਗੜ੍ਹ।
ਤੇ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ, ਉਹ ਇੱਕ ਪ੍ਰੋਫੈਸ਼ਨਲ ਹਾਕੀ ਪਲੇਅਰ ਸੀ।
ਉਹ ਹਾਕੀ Player ਰਹੇ ਨੇ।
ਤੇ ਉਸ ਤੋਂ ਬਾਅਦ ਉਹ ਖੇਤੀਬਾੜੀ ਨਾਲ ਵੀ ਜੁੜੇ ਰਹੇ।
ਜੀ।
ਤੇ ਦੋਸਤੋ, ਜਿਹੜਾ ਮੇਨ ਚੀਜ਼ ਹੈ, ਉਹ ਇਹ ਸਾਰਾ ਕੁਝ ਇਹਨਾਂ ਤੋਂ ਤੁਹਾਨੂੰ ਦੱਸਣ ਦੇ ਲਈ ਇਸ ਦਾ ਇਹ ਕਾਰਨ ਬਣ ਰਿਹਾ ਕਿ ਜਿਹੜੇ ਇਸ ਤਰ੍ਹਾਂ ਦੇ ਐਜੂਕੇਟਿਡ ਪਰਿਵਾਰ ਨੇ, ਜਿਨ੍ਹਾਂ ਦੇ ਪਰਿਵਾਰ ਦੇ ਕੋਲ ਹਰ ਕੰਟਰੀ ਦਾ ਵੀਜ਼ਾ ਹੈ, ਤੇ ਉਹ ਬੰਦੇ ਸਾਡੇ ਪੰਜਾਬ ਦੇ ਵਿੱਚ, ਤੁਹਾਨੂੰ ਇਹਨਾਂ ਦੀਆਂ ਉਹ ਤਸਵੀਰਾਂ ਨਾਲ ਵੀ ਰੂਬਰੂ ਕਰਾਵਾਂਗੇ, ਜਿਸ ਤਰੀਕੇ ਦੇ ਨਾਲ ਇਹ ਖੇਤਾਂ ਦੇ ਵਿੱਚ ਮਗਨ ਹੋ ਕੇ ਕੰਮ ਕਰਦੇ ਨੇ। ਤੇ ਜੇ ਉਹ ਇਹਨਾਂ ਦੀ ਟੈਕਨੋਲੋਜੀ ਹੈ ਖੇਤਾਂ ਦੇ ਵਿੱਚ ਕੰਮ ਕਰਨ ਦੀ, ਤੇ ਇਹ ਕਹਿੰਦੇ ਨੇ ਲਿਆ ਜਿਹੜਾ ਖੇਤ ਲਿਆ, ਜਿਹੜਾ ਖੇਤ ਬੇਕਾਰ ਹੈ, ਮਹਿੰਗਾ, ਉੱਚਾ ਨੀਵਾਂ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਚੰਡੀਗੜ੍ਹ ਤੋਂ ਕਾਰ ਦੇ ਵਿੱਚ ਬੈਠ ਕੇ ਆ ਕੇ, ਇੱਥੇ ਆ ਕੇ ਇਹ ਸਿੱਧੇ ਟਰੈਕਟਰ ਤੇ ਹੁੰਦੇ ਨੇ।
ਜੀ।
ਜੋ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਕੋਈ ਦੋ ਰਾਏ ਨਹੀਂ ਜੀ।
ਤੇ ਤੁਸੀਂ ਤੁਸੀਂ ਸਾਡੇ ਜਿਹੜੇ ਸਮਾਜ ਦੇ ਨੌਜਵਾਨ ਨੇ, ਉਹਨਾਂ ਦੇ ਲਈ ਇੱਕ ਐਗਜ਼ਾਮਪਲ ਹੋ।
ਬਿਲਕੁਲ ਕਰੈਕਟ ਹੈ। ਜੀ।
ਇਸ ਲਈ ਇਸ ਇੰਟਰੋਡਕਸ਼ਨ ਪਾਰਟ ਦੇ ਵਿੱਚ ਮੈਂ ਇੰਨਾ ਹੀ ਲੈਣਾ ਚਾਹੁੰਦਾ ਹੈਗਾ ਤੇ ਅੱਗੇ ਆਪਾਂ ਫਰਦਰ ਐਪੀਸੋਡ ਕਰਾਂਗੇ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਾਂ ਟੈਕਨੋਲੋਜੀ ਤੋਂ ਅੱਗੇ ਵਧਦੇ ਵਧਦੇ ਕਿਸ ਤਰੀਕੇ ਨਾਲ ਖੇਤੀ ਦੇ ਵਿੱਚੋਂ ਇੱਕ ਪ੍ਰੋਫਿਟੇਬਲ ਧੰਦਾ ਜਿਹੜਾ ਇਹਨੂੰ ਬਣਾਇਆ ਤੇ ਤੁਹਾਡਾ ਬਹੁਤ ਧੰਨਵਾਦ।
ਬਣਾ ਸਕਦੇ ਆ। ਬਿਲਕੁਲ, ਬਿਲਕੁਲ ਕਰ ਸਕਦੇ Thank you.
ਤੇ ਆਉਣ ਵਾਲੇ ਸਮੇਂ ਦੇ ਨੈਕਸਟ ਐਪੀਸੋਡ ਲਈ ਤੁਹਾਡੇ ਤੋਂ ਜ਼ਰੂਰ ਟਾਈਮ ਲੈ ਕੇ ਆਪਾਂ।
ਜ਼ਰੂਰ। Thank you.
Thank you.
Thank.